ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਹਾਣੀ ਬੜੀ ਨੇੜੇ ਬੜੀ ਦੂਰ, ਭਾਗ ਚੌਥਾ ਤੇ ਅਖੀਰਲਾ। ਇਸ ਨੂੰ ਲਿਖਿਆ ਹੈ ਸਿਮਰਨ ਲੁਧਿਆਣਵੀ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਵੇਗੀ। ਦਾਦੀ, ਮੰਮਾ ਦਾ ਸੁਭਾਅ ਤਾਂ ਏਦਾਂ ਦੀ ਹੈ, ਪਰ ਤੁਸੀਂ ਕਿਉਂ ਆਪਣਾ ਪਾਰਾ ਹਾਈ ਕਰੇ ਬੈਠੇ ਹੋ? ਇਹ ਆਫਸਾ ਹੁਣ ਮੈਨੂੰ ਸਮਝਾਉਣ ਲੱਗ ਪਈ ਸੀ। ਕਦੇ-ਕਦੇ ਤਾਂ ਇਹ ਮੇਰੀ ਹੀ ਦਾਦੀ ਬਣ ਜਾਇਆ ਕਰਦੀ। ਫੇਰ ਨਹੀਂ ਇਹ ਕੋਈ ਮੌਕਾ ਖੁੰਝਣ ਦਿੰਦੀ ਆਪਣੀਆਂ ਦਰਸ਼ਨ ਸ਼ਾਸਤਰ ਦੀਆਂ ਗੱਲਾਂ ਝਾੜਨ ਦਾ। ਚੱਲ ਚੰਗਾ ਮੇਰੀਏ ਬੇਬੇ, ਅੱਛਾ ਤੂੰ ਇਹ ਤਾਂ ਦੱਸ ਕਿ ਕੌਣ ਹੈ ਉਹ ਮੁੰਡਾ, ਕਿੱਥੇ ਰਹਿੰਦਾ ਏ? ਮੈਂ ਗੱਲ ਬਦਲ ਲਈ ਹੈ। ਹੁਣ ਮੈਨੂੰ ਇਸ ਦੀ ਕਹਾਣੀ ਜਾਣਨ ਵਿੱਚ ਦਿਲਚਸਪੀ ਹੈ। ਦਾਦੀ, ਇਹ ਆਪਣੇ ਅੰਮ੍ਰਿਤਸਰ ਦਾ ਹੀ ਰਹਿਣ ਵਾਲਾ ਹੈ। ਇਹ ਹੁਣ ਜਰਨਲਿਜ਼ਮ ਕਰ ਰਿਹਾ ਹੈ। ਅੱਗੋਂ ਇਸ ਨੇ ਇਸੇ ਫੀਲਡ ਵਿੱਚ ਆਪਣਾ ਕੈਰੀਅਰ ਬਣਾਉਣ ਦੀ ਸੋਚੀ ਹੈ। ਇਹ ਮੈਨੂੰ ਗੁਰਬਾਜ ਬਾਰੇ ਕੱਲੀ-ਕੱਲੀ ਚੀਜ਼ ਦੱਸਣ ਲੱਗ ਪਈ। ਇਹਦੇ ਡੈਡੀ ਬੈਂਕ 'ਚ ਨੌਕਰੀ ਕਰਦੇ ਨੇ ਤੇ ਮੰਮੀ ਇਹਦੇ ਅਧਿਆਪਕ ਨੇ। ਅੱਖਾਂ 'ਚ ਚਮਕ ਲਿਆਉਂਦੀ ਹੋਈ, ਤੇ ਤੁਹਾਨੂੰ ਪਤਾ ਦਾਦੀ, ਇਹਦੇ ਦਾਦਾ ਜੀ ਵੀ ਇੱਕ ਰਾਈਟਰ ਨੇ। ਅੱਜ ਵੀ ਉਹਨਾਂ ਦੀਆਂ ਲਿਖੀਆਂ ਕਵਿਤਾਵਾਂ, ਕਹਾਣੀਆਂ ਅਖਬਾਰਾਂ ਦੇ ਵਿੱਚ ਛਪਦੀਆਂ ਨੇ। ਇਹਦੀ ਅਖੀਰਲੀ ਗੱਲ ਨੇ ਮੈਨੂੰ ਮੇਰੇ ਅਤੀਤ ਵੱਲ ਝਾਕਣ ਦਾ ਮੌਕਾ ਦਿੱਤਾ ਹੈ। ਕਿਤੇ ਇਹ ਗੱਲ ਨਰਿੰਦਰ ਦੀ ਤਾਂ ਨਹੀਂ ਕਰਦੀ ਪਈ? ਇਸ ਅਜੀਬ ਜਿਹੇ ਖਿਆਲ ਨੇ ਮੇਰੇ ਜ਼ਿਹਨ 'ਚ ਵਿੱਚ ਤਰਥੱਲੀ ਮਚਾ ਦਿੱਤੀ। ਉਹ ਵੀ ਤਾਂ ਹੁਣ ਉਮਰ ਦੇ ਇਸੇ ਪੜਾਅ 'ਤੇ ਪਹੁੰਚ ਗਿਆ ਹੋਵੇਗਾ। ਮੈਂ ਆਪ ਹੀ ਆਪਣੇ ਸ਼ੱਕ ਨੂੰ ਪੱਕਾ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਸੋਚ ਰਹੀ ਹਾਂ ਕਿ ਜੇਕਰ ਇਹ ਸੱਚਮੁੱਚ ਨਰਿੰਦਰ ਦੇ ਬੇਟੇ ਹਨ ਤਾਂ ਫਿਰ ਬਹੁਤ ਵਧੀਆ ਹੈ। ਕੀ ਨਾਂ ਹੀ ਨਾਂ ਪੁੱਛ ਲਵਾਂ ਇਹ ਤੋਂ, ਉਹਦਾ ਨਾਮ ਕੀ ਹੈ? ਮੇਰੇ ਦਿਲ ਵਿੱਚ ਵਾਅ ਵਰੋਲੇ ਵਾਂਗੂੰ ਇੱਕ ਖਿਆਲ ਆਇਆ। ਪਰ ਪਲ ਕੁ ਪਿੱਛੋਂ ਮੈਂ ਇਹਨੂੰ ਨਾਂ ਦੱਸਣ ਲਈ ਆਖਿਆ। ਇਹ ਕੁਝ ਬੋਲੀ ਨਹੀਂ। ਸ਼ਾਇਦ ਇਹਨੂੰ ਨਾਂ ਚੇਤੇ ਹੀ ਨਹੀਂ ਸੀ। ਕੀ ਸੋਚਣ ਡਈ ਐਂ? ਨਾਂ ਆਇਆ ਯਾਦ ਕਿ ਨਹੀਂ? ਮੈਥੋਂ ਹੋਰ ਇਹਦਾ ਖਾਮੋਸ਼ ਜਿਹਾ ਚਿਹਰਾ ਬਰਦਾਸ਼ਤ ਨਹੀਂ ਹੋ ਰਿਹਾ ਸੀ।
ਮੈਂ ਮੁੜ ਤੋਂ ਇਸ ਤੋਂ ਉਹੀ ਸਵਾਲ ਪੁੱਛ ਬੈਠੀ ਹਾਂ, ਪਰ ਇਹ ਤਾਂ ਭੋਰਾ ਕੁਸਕਦੀ ਵੀ ਨਹੀਂ ਪਈ। ਬਿੰਦ ਕੁ ਮਗਰੋਂ ਇਹਦੇ ਫ਼ੋਨ 'ਤੇ ਟੂੰ-ਟਾਂ ਜਿਹੀ ਹੋਈ। ਇਹ ਮੋਬਾਈਲ ਵੱਲ ਝਾਕਣ ਲੱਗੀ। ਫਿਰ ਉਸੇ 'ਚ ਖੁੱਭ ਗਈ। ਪਤਾ ਨਹੀਂ ਇਹਨੂੰ ਵੀ ਕੀ ਦਿਸ ਗਿਆ ਸੀ ਉਹਦੇ ਵਿੱਚ। ਮੈਂ ਲਾਚਾਰ ਜਿਹੀਆਂ ਨਜ਼ਰਾਂ ਨਾਲ ਇਸ ਵੱਲ ਝਾਕਦੀ ਰਹੀ। ਪੰਦਰਾਂ ਕੁ ਮਿੰਟਾਂ ਮਗਰੋਂ ਜਦ ਇਸ ਨੂੰ ਇਹਦੇ ਮੋਬਾਈਲ ਤੋਂ ਫੁਰਸਤ ਮਿਲੀ ਤਾਂ ਕਿਧਰੇ ਜਾ ਕੇ ਇਹਨੇ ਮੇਰਾ ਮੁੜ ਖ਼ਿਆਲ ਕੀਤਾ। ਇਹ ਮੇਰੀ ਪੁੱਛੀ ਗੱਲ ਤਾਂ ਜਿਵੇਂ ਵਿਸਰ ਹੀ ਗਈ ਸੀ। ਕਹਿਣ ਲੱਗੀ, "ਦਾਦੀ, ਤੁਹਾਡੇ ਉਸ ਕਵੀ ਨਾਲ ਫੇਰ ਤੁਹਾਡੀ ਕਦੇ ਮੁਲਾਕਾਤ ਨਹੀਂ ਹੋਈ?" ਉਸ ਦਾ ਇਹ ਅਚਾਨਕ ਪੁੱਛਿਆ ਸਵਾਲ ਜਿਵੇਂ ਹੀ ਮੇਰੇ ਦਿਲ ਨੂੰ ਚੀਰ ਗਿਆ ਸੀ। ਕੀ ਕਹਿੰਦੀ ਮੈਂ ਉਸ ਨੂੰ? ਮੇਰਾ ਕਵੀ ਤਾਂ ਅਸਲ ਯਾਦਾਂ ਦਾ ਪਰਛਾਵਾਂ ਜਿਹਾ ਰਿਹਾ ਸੀ, ਜੋ ਨਿੱਤ ਚੜ੍ਹਦੇ-ਲਹਿੰਦੇ ਸੂਰਜ ਨਾਲ ਹਮੇਸ਼ਾ ਹੀ ਮੈਨੂੰ ਚੇਤੇ ਰਿਹਾ ਸੀ। ਮੁੜ ਮਿਲਿਆ ਸੀ ਜਾਂ ਨਹੀਂ, ਇਹ ਗੱਲ ਵੱਖਰੀ ਸੀ, ਪਰ ਉਸ ਨਾਲ ਮੇਰੀ ਮੁੜ ਮੁਲਾਕਾਤ ਦੀ ਰੀਝ ਹਾਲੇ ਵੀ ਅਧੂਰੀ ਰਹੀ ਸੀ। ਮੇਰੇ ਵਿਆਹ ਤੋਂ ਪਿੱਛੋਂ ਮੈਂ ਇੱਥੇ ਸਹੁਰੇ ਆ ਗਈ ਸੀ। ਮਗਰੋਂ ਉਹ ਉੱਥੇ ਇਹ ਕੀ ਕਰਦਾ ਰਿਹਾ, ਮੈਨੂੰ ਕੋਈ ਜਾਣਕਾਰੀ ਨਹੀਂ ਸੀ। ਹੋ ਸਕਦਾ ਉਹ ਵੀ ਕਿਧਰੇ ਪੜ੍ਹਾਈ-ਪੜ੍ਹਾਈ ਕਰਕੇ ਬਾਹਰ ਚਲਾ ਗਿਆ ਹੋਵੇ। ਫਿਰ ਸ਼ਾਇਦ ਨੌਕਰੀ 'ਤੇ ਜਾਂ ਫਿਰ ਵਿਆਹ ਹੋ ਗਿਆ ਹੋਣਾ ਉਸ ਦਾ ਵੀ। ਵਿਆਹ ਲਫ਼ਜ਼ ਆਖ ਮੇਰੇ ਸਿਰ 'ਚ ਵੱਜੀ ਜਿਵੇਂ ਕੋਈ ਪੀੜ ਜਿਹੀ ਉੱਠੀ। ਪਤਾ ਨਹੀਂ ਇਹ ਮੇਰੀਆਂ ਉਸ ਨਾਲ ਬੀਤੀਆਂ ਯਾਦਾਂ ਦਾ ਵੱਜਿਆ ਧੱਕਾ ਸੀ ਜਾਂ ਫਿਰ ਮੇਰੀ ਹਕੀਕਤ ਨੂੰ ਕਬੂਲ ਨਾ ਕਰ ਸਕਣ ਦੀ ਮੇਰੀ ਲਾਚਾਰਗੀ ਦਾ ਸਿੱਟਾ ਸੀ। ਮੈਂ ਹੁਣ ਘੜੀ ਦੋ ਘੜੀ ਚੁੱਪ ਹੋ ਗਈ ਸੀ। "ਅੱਛਾ ਦਾਦੀ, ਉਹ ਕੁੜਤਾ ਕੀ ਹਲੇ ਵੀ ਤੁਹਾਡੇ ਕੋਲ ਹੈਗਾ?" ਇਹਨੂੰ ਪਤਾ ਨਹੀਂ ਕਿੱਥੋਂ ਉਹ ਕੁੜਤਾ ਯਾਦ ਆ ਗਿਆ ਸੀ। ਮੈਂ ਹਾਂ ਵਿੱਚ ਸਿਰ ਹਿਲਾਇਆ। ਇਹ ਖਿੜ ਪਈ। ਫਿਰ ਕੁੜਤਾ ਦਿਖਾਉਣ ਦੀ ਜਿੱਦ ਕਰਨ ਲੱਗੀ। "ਪਹਿਲਾਂ ਉਹ ਬੂਹਾ ਭੇੜ ਕੇ ਆ, ਦਿਖਾਉਂਦੀ ਆਂ।" ਆਪਣੇ ਕਵੀ ਦਾ ਕੁੜਤਾ ਉਦੋਂ ਦਾ ਹੀ ਸਾਂਭ ਕੇ ਰੱਖਿਆ ਹੋਇਆ ਸੀ, ਸ਼ਾਇਦ ਇਸ ਲਈ ਕਿ ਇਸ ਦਾ ਹਿਸਾਬ ਹਾਲੇ ਬਾਕੀ ਰਹਿੰਦਾ ਸੀ। ਇਹ ਆਬਸਾ ਪਲੋ-ਪਲੀ ਹੀ ਬੂਹਾ ਭੇੜ ਆਈ। ਫਿਰ ਦੌੜਦੀ ਹੋਈ ਮੇਰੇ ਕੋਲ ਆ ਕੇ ਖੜ੍ਹੀ ਹੋ ਗਈ। ਮੈਂ ਪੇਟੀ ਹਲੇ ਖੋਲ੍ਹੀ ਹੀ ਸੀ, ਵਿੱਚੋਂ ਫਰਨੈਲ ਦੀਆਂ ਗੋਲੀਆਂ ਦੀ ਖੁਸ਼ਬੂ ਪਈ ਆਉਂਦੀ ਸੀ। ਇਹਨਾਂ ਦੀ ਮਹਿਕ ਛੇਤੀ ਹੀ ਮੇਰੀਆਂ ਨਾਸਾਂ ਨੂੰ ਚੜ੍ਹ ਗਈ। ਮੈਂ ਰੋਕਦੀ-ਰੋਕਦੀ ਨੇ ਵੀ ਨਿੱਛ ਮਾਰ ਦਿੱਤੀ।
ਲੱਗਦਾ ਕੋਈ ਤੁਹਾਨੂੰ ਯਾਦ ਕਰ ਰਿਹਾ ਹੈ ਦਾਦੀ। ਇਸ ਮੇਰੀ ਨਿੱਛ ਦਾ ਵੀ ਮਖੌਲ ਬਣਾ ਲਿਆ, ਪਰ ਮੈਂ ਬੁਰਾ ਨਹੀਂ ਮਨਾਇਆ। ਸੋਚ ਰਹੀ ਹਾਂ ਕਿ ਸ਼ਾਇਦ ਇਹ ਸਹੀ ਕਹਿੰਦੀ ਹੋਵੇ। ਆਹ ਵੇਖ, ਆਹ ਹੈ ਉਹ ਕੁੜਤਾ। ਹਲਕੀ ਜਿਹੀ ਫਰੋਲਾ-ਫਰਾਲੀ ਪਿੱਛੋਂ ਕੁੜਤਾ ਮੇਰੀ ਨਜ਼ਰੀਂ ਪੈ ਗਿਆ। ਮੈਂ ਉਹਨੂੰ ਇਹ ਕੱਢ ਕੇ ਫੜਾਇਆ। ਇਹ ਮੇਰੇ ਵਿਆਹ ਵਾਲੇ ਸੂਟ ਦੇ ਨਾਲ ਹੀ ਰੱਖਿਆ ਪਿਆ ਸੀ। ਸ਼ਾਇਦ ਭੁੱਲ-ਭੁਲੇਖੇ ਕਦੇ ਮੈਂ ਹੀ ਇਹਨਾਂ ਦੀ ਜੋੜੀ ਬਣਾ ਬੈਠੀ ਸੀ। ਉਂਝ ਸਮਾਨ ਤਾਂ ਪੇਟੀ ਵਿੱਚ ਹੋਰ ਵੀ ਸੀ, ਖਾਸ ਕਰਕੇ ਉਹ ਸਮਾਨ ਜਿਹੜਾ ਅਫਸਾ ਨੂੰ ਮੈਂ ਉਸਦੇ ਵਿਆਹ 'ਤੇ ਦੇਣਾ ਸੀ। ਇਹ ਸ਼ਗਨ ਦਾ ਸਮਾਨ ਵੀ ਮੈਂ ਕਾਫ਼ੀ ਸਾਲਾਂ ਤੋਂ ਇਕੱਠਾ ਕਰ ਰਹੀ ਸੀ ਆਪਣੀ ਪੋਤੀ ਦੇ ਲਈ। ਅੱਛਾ, ਤਾਂ ਇਹ ਹੈ। ਵੈਸੇ ਸਿਉਂਤਾ ਤਾਂ ਬੜਾ ਸੋਹਣਾ ਹੈ। ਇਹ ਕੁੜਤੇ ਦੀ ਤਾਰੀਫ਼ ਕਰਨ ਲੱਗ ਪਈ। ਮੇਰੀ ਸੁਰਤੀ ਮੁੜ ਤੋਂ ਮੇਰੇ ਕਵੀ ਬੰਨੀ ਚਲੀ ਗਈ। ਮਹੀਨੇ ਮਗਰੋਂ ਅੱਜ ਘਰ ਵਿੱਚ ਬੜੀ ਰੌਣਕ ਹੈ। ਅਫਸਾ ਨੂੰ ਵੇਖਣ ਲਈ ਮੁੰਡੇ ਵਾਲੇ ਆਏ ਨੇ। ਉਂਝ ਕਹਿਣ ਨੂੰ ਤਾਂ ਮਹਿਜ਼ ਦੇਖ-ਦਿਖਾਈ ਹੀ ਹੈ, ਪਰ ਦੋਹਾਂ ਧਿਰਾਂ ਵੱਲੋਂ ਸ਼ਗਨ ਦੀਆਂ ਤਿਆਰੀਆਂ ਮੁਕੰਮਲ ਕਰੀਆਂ ਹੋਈਆਂ ਸਨ ਤੇ ਸਾਰੇ ਤਿਆਰ-ਬਿਆਰ ਹੋ ਕੇ ਬੈਠੇ ਸਨ। ਅੱਜ ਅਫਸਾ ਨੂੰ ਮੈਂ ਆਪ ਤਿਆਰ ਕਰ ਰਹੀ ਹਾਂ। ਇਸ ਮੈਨੂੰ ਵੀ ਤਿਆਰ ਹੋਣ ਲਈ ਆਖ ਦਿੱਤਾ, ਪਰ ਮੈਂ ਕਿਹੜਾ ਇਸ ਉਮਰੇ ਸੁਰਖੀ ਬਿੰਦੀ ਲਾਉਣੀ ਹੈ। ਬਸ ਇੱਕ ਚੱਜ ਦਾ ਸੂਟ ਤੇ ਚਿਹਰੇ 'ਤੇ ਮੁਸਕਾਨ ਮੇਰੀ ਹੀ ਪਛਾਣ ਹੈ। ਦੂਜੇ ਪਾਸੇ ਅਸਦ ਵੀ ਅੱਜ ਕੰਮ 'ਤੇ ਨਹੀਂ ਗਿਆ। ਇਹਨੇ ਛੁੱਟੀ ਲੈ ਲਈ ਹੈ। ਸਦੀਕਾ ਆਂਢ-ਗੁਆਂਢ ਦੀਆਂ ਆਪਣੀਆਂ ਦੋ-ਚਾਰ ਸਹੇਲੀਆਂ ਨੂੰ ਇਕੱਠੀਆਂ ਕਰਕੇ ਰਸੋਈ ਵਿੱਚ ਵੜੀ ਪਈ ਸੀ। ਇਹ ਮਹਿਮਾਨਾਂ ਲਈ ਚਾਹ-ਨਾਸ਼ਤੇ ਦੀ ਤਿਆਰੀ ਕਰੀ ਜਾਂਦੀ ਸੀ। ਕਰੀਬ ਬਾਰਾਂ ਕੁ ਵਜੇ ਬਾਹਰਲੇ ਬੂਹੇ 'ਤੇ ਇੱਕ ਗੱਡੀ ਆ ਕੇ ਰੁਕੀ। ਸਦੀਕਾ ਦੌੜ ਕੇ ਬਾਹਰ ਗਈ। ਮਹਿਮਾਨ ਆ ਗਏ ਸਨ। ਬਾਕੀ ਤ੍ਰੀਮਤਾਂ ਰਸੋਈ ਵਿੱਚ ਖੜ੍ਹੀਆਂ ਇਸ ਦੀ ਖਿੜਕੀ ਵਿੱਚੋਂ ਬਾਹਰ ਝਾਕ ਰਹੀਆਂ ਸਨ। ਅਸਦ ਵੀ ਮੇਰੇ ਕੋਲੋਂ ਦੀ ਉੱਠ ਖੜ੍ਹਾ ਹੋ ਗਿਆ। ਉਹ ਬਾਹਰ ਕਿਸੇ ਬੰਦੇ ਨਾਲ ਬੜੇ ਅਦਬ ਦੇ ਨਾਲ ਗੱਲ ਕਰ ਰਿਹਾ ਸੀ। "ਮੰਮੀ ਜੀ, ਆ ਜਾਓ ਬਾਹਰ, ਆਪਣੇ ਪ੍ਰਾਹੁਣੇ ਆ ਗਏ ਜੇ।" ਅਸਦ ਨੇ ਮੈਨੂੰ ਹਾਕ ਮਾਰੀ ਹੈ। ਮੈਂ ਬਾਹਰ ਆਈ। ਇੱਕ ਜਾਣਿਆ-ਪਛਾਣਿਆ ਜਿਹਾ ਚਿਹਰਾ ਮੇਰੇ ਸਾਹਮਣੇ ਹੈ।
ਗੁਰਬਾਜ ਇੱਕ ਇੱਕ ਕਰਕੇ ਆਪਣੇ ਘਰਦਿਆਂ ਦੇ ਨਾਲ ਮੇਰੀ ਜਾਣ ਪਛਾਣ ਕਰਵਾਉਣ ਲੱਗਾ। ਉਸ ਜਾਣੇ ਪਛਾਣੇ ਚਿਹਰੇ 'ਤੇ ਆ ਕੇ ਮੇਰੀ ਨਜ਼ਰ ਗੱਡੀ ਰਹਿ ਗਈ। ਗੁਰਬਾਜ ਨੇ ਨਾਂ ਦੱਸਿਆ ਹੈ। ਮੈਨੂੰ ਸ਼ੱਕ ਹੋਇਆ, ਚਿਹਰਾ ਵੀ ਤਾਂ ਪਛਾਣਿਆ ਪਛਾਣਿਆ ਜਿਹਾ ਲੱਗ ਰਿਹਾ ਹੈ। ਕੁਝ ਹੀ ਚਿਰ ਨੂੰ ਸਦੀਕਾ ਅੰਦਰੋਂ ਆਫਸਾ ਨੂੰ ਲੈ ਆਈ। ਇਹ ਆਫਸਾ ਨੂੰ ਸਾਡੇ ਕੋਲ ਬਿਠਾ ਕੇ ਅੰਦਰ ਰਸੋਈ 'ਚ ਵੜ ਗਈ। ਇੱਧਰ ਮੁੰਡਾ ਕੁੜੀ ਇੱਕ ਦੂਜੇ ਨੂੰ ਵੇਖ ਰਹੇ ਸਨ। ਅਸਦ ਪ੍ਰਾਹੁਣਿਆਂ ਨਾਲ ਗੱਲੀਂ ਲੱਗ ਪਿਆ। ਪਲ ਕੁ ਪਿੱਛੋਂ ਪਤਾ ਨਹੀਂ ਹੁਣ ਇਹਨੂੰ ਆਫਸਾ ਨੂੰ ਕੀ ਹੋਇਆ, ਇਹ ਬਿਨਾਂ ਕੁਝ ਬੋਲੇ ਮੇਰੇ ਕਮਰੇ ਵਿੱਚ ਚਲੀ ਗਈ। ਇਹਨੇ ਗੁਰਬਾਜ ਨੂੰ ਵੀ ਕੋਈ ਗੱਲ ਇਸ਼ਾਰਾ ਕੀਤਾ, ਗੁੱਝਾ ਇਸ਼ਾਰਾ ਕੀਤਾ। ਉਹ ਮੁਸਕਰਾ ਰਿਹਾ ਸੀ। ਬਿੰਦ ਕੁ ਮਗਰੋਂ ਜਦ ਇਹ ਵਾਪਸ ਆਈ ਤਾਂ ਇਹਨੇ ਮੇਰੀ ਪੇਟੀ ਵਿੱਚੋਂ ਕੁਝ ਸਮਾਨ ਜਿਹਾ ਕੱਢਿਆ ਤੇ ਬਾਹਰ ਆ ਮੂਹਰੇ ਟੇਬਲ ਉੱਤੇ ਰੱਖ ਦਿੱਤਾ। ਇਸ ਸਮਾਨ ਵਿੱਚੋਂ ਮੈਨੂੰ ਕੁਝ ਨੀਲਾ ਨੀਲਾ ਜਿਹਾ ਚਮਕਦਾ ਦਿਸਿਆ। ਕੀ ਇਹ ਉਹੀ ਕੁੜਤਾ ਹੈ? ਮੈਂ ਸੋਚੀਂ ਪੈ ਗਈ। ਇਹ ਵੀ ਕੁੜੀ ਮੇਰੀ ਨਿਰੀ ਸ਼ੁਦੈਣ ਹੀ ਹੈ। ਹੋਰ ਸਮਾਨ ਦੇ ਨਾਲ ਕੁੜਤਾ ਵੀ ਚੁੱਕ ਲਿਆਈ ਹੈ। ਮੈਂ ਬੇਧਿਆਨੇ ਜਿਹੇ ਬੋਲੀ। ਸੋਫੇ ਤੋਂ ਉੱਠ ਕੇ ਮੈਂ ਆਪਣੇ ਕਵੀ ਦਾ ਕੁੜਤਾ ਚੁੱਕਣ ਲੱਗੀ ਹਾਂ ਤਾਂ ਨਜ਼ਰ ਫਿਰ ਤੋਂ ਉਸ ਸ਼ਖਸ ਨਾਲ ਜਾ ਟਕਰਾਈ। ਉਸ ਕੁੜਤਾ ਪਛਾਣ ਲਿਆ ਹੈ। ਇਹ ਸ਼ਖਸ ਉਹੀ ਹੈ। ਦੋਹਾਂ ਦੇ ਚਿਹਰਿਆਂ 'ਤੇ ਮੁਸਕਰਾਹਟ ਆ ਗਈ। ਦਾਦੀ ਦੀ ਫੇਰ ਨਰਿੰਦਰ ਦੇ ਨਾਲ ਮੁਲਾਕਾਤ ਹੋਈ ਤੇ ਦੋਨਾਂ ਦੇ ਚਿਹਰਿਆਂ 'ਤੇ ਮੁਸਕਰਾਹਟ ਆਈ। ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਦਾਦੀ ਪੋਤੀ ਦੀ ਬਹੁਤ ਹੀ ਸੋਹਣੀ ਕਹਾਣੀ ਹੈ ਜੀ, ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਲਾਈਕ, ਸ਼ੇਅਰ ਅਤੇ ਕਮੈਂਟ ਕਰਨਾ ਨਾ ਭੁੱਲਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ।